ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਲੋਕ ਲੁਭਾਵਣੇ ਵਾਅਦੇ ਕੀਤੇ ਜਾ ਰਹੇ ਨੇ। ਇਸੇ ਕੜੀ ਤਹਿਤ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਆਪਣਾ ਮੈਨੀਫੈਸਟੋ ਜਾਰੀ ਕਰ ਦਿੱਤਾ ਗਿਆ ਹੈ ਤੇ ਉੱਥੇ ਹੀ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਜਲੰਧਰ ਦੇ ਵਿੱਚ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਪ੍ਰੈਸ ਕਾਨਫਰੰਸ ਦੌਰਾਨ ਸੁਖਬੀਰ ਸਿੰਘ ਬਾਦਲ ਨੇ ਜਿੱਥੇ ਕਾਂਗਰਸ ਨੂੰ ਵੱਡਾ ਝਟਕਾ ਦਿੰਦਿਆਂ ਬਥੇਰੇ ਵਰਕਰਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਿਲ ਕਰ ਲਿਆ ਹੈ ਤੇ ਉੱਥੇ ਹੀ ਵਿਰੋਧੀ ਧਿਰਾਂ ਤੇ ਨਿਸ਼ਾਨੇ ਸਾਧਦੇ ਹੋਏ ਪਾਣੀ ਦੇ ਮੁੱਦਿਆਂ ਨੂੰ ਵੀ ਚੁੱਕਿਆ।
ਕਿਸ ਤਰੀਕੇ ਦਾ ਹੁੰਗਾਰਾ ਜਿਹੜਾ ਆਦਮਪੁਰ ਦੇ ਹਲਕਿਆਂ 'ਚ ਮਿਲ ਰਿਹਾ?
ਬਹੁਤ ਵਧੀਆ ਹੰਗਾਰਾ ਮਿਲ ਰਿਹਾ ਜੀ। ਆਹ ਸਾਡੀ ਸਵੇਰ ਦੀ ਚੌਥੀ ਮੀਟਿੰਗ ਹੈ ਮਾਨਕਰਾਈ ਪਿੰਡ ਦੇ ਵਿੱਚ ਔਰ ਇਹ ਬੜਾ ਇੱਕ ਮਹੱਤਵਪੂਰਨ ਪਿੰਡ ਹੈ ਮਹਾ- ਮਾਨਕਰਾਈ ਆਦਮਪੁਰ ਭੋਗਪੁਰ ਹਲਕੇ ਦਾ।
ਹੂੰ ਹੂੰ
ਇੱਥੇ ਬਹੁਤ ਸਾਰੇ ਵਿਕਾਸ ਦੇ ਕੰਮ ਜਿਹੜੇ ਆ, ਜਦੋਂ ਮੈਂ ਇਸ ਹਲਕੇ ਦਾ ਇੰਚਾਰਜ ਸੀ, ਕੀਤੇ ਆ। ਭੋਗਪੁਰ ਦੀ ਸ਼ੂਗਰ ਮਿਲ ਇੱਥੇ ਦੀ ਬਹੁਤ ਵੱਡੀ ਡਿਮਾਂਡ ਸੀ ਲੋਕਾਂ ਦੀ, ਉਹ ਇੱਥੋਂ ਸਾਢੇ ਤਿੰਨ ਸੌ ਮੀਟ੍ਰਿਕ ਟਨ ਦੇ ਉੱਤੇ ਲਿਜਾ ਕੇ ਉਹਨਾਂ ਦੀ ਪੜਾਈ ਜਿਹੜੀ ਆ ਹੋ ਰਹੀ ਹੈ।
ਹੂੰ ਹੂੰ
ਤੋ ਇਸ ਇਲਾਕੇ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਉਸ ਚੀਜ਼ ਦਾ ਬੜਾ ਲਾਭ ਹੋਇਆ। ਬਹੁਤ ਸਾਰੀਆਂ ਸੜਕਾਂ ਵੀ ਇੱਥੇ ਬਣਾਈਆਂ ਗਈਆਂ, ਲੇਕਿਨ ਜਦ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਕੋਈ ਪੈਸਾ ਨਾ ਸੜਕਾਂ ਲਈ ਦਿੱਤਾ ਗਿਆ, ਨਾ ਕਿਸੇ ਪੰਚਾਇਤ ਨੂੰ ਦਿੱਤਾ ਗਿਆ, ਨਾ ਕਿਸੇ ਜੰਝ ਘਰ ਨੂੰ ਦਿੱਤਾ ਗਿਆ, ਨਾ ਸ਼ਗਨ ਸਕੀਮ, ਨਾ ਹੋਰ ਜਿਹੜੀਆਂ ਸਕੀਮਾਂ। ਅੱਜ ਲੋਕ ਜਿਹੜੇ ਆ ਤਰਾਹ ਤਰਾਹ ਕਰਦੇ ਪਏ ਆ। ਤੋ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇਹ ਇਲੈਕਸ਼ਨ ਮੁਹਿੰਮ ਆ, ਇਹਦੇ ਵਿੱਚ ਜਿਹੜੇ ਉਹ ਲੋਕ ਆ ਜਿਹੜੇ ਸਰਕਾਰ ਦੇ ਝੂਠੇ ਲਾਰਿਆਂ ਦੇ ਵਿੱਚ ਆਏ ਸੀ, ਉਹ ਹੁਣ ਫੇਰ ਵਾਪਸ ਸ਼੍ਰੋਮਣੀ ਅਕਾਲੀ ਦਲ ਨਾਲ ਜੁੜ ਰਹੇ।
ਹੂੰ
ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਲੋਕ ਲੁਭਾਵਣੇ ਵਾਅਦੇ ਕੀਤੇ ਜਾ ਰਹੇ ਨੇ। ਇਸੇ ਕੜੀ ਤਹਿਤ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਆਪਣਾ ਮੈਨੀਫੈਸਟੋ ਜਾਰੀ ਕਰ ਦਿੱਤਾ ਗਿਆ ਹੈ ਤੇ ਉੱਥੇ ਹੀ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਜਲੰਧਰ ਦੇ ਵਿੱਚ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਪ੍ਰੈਸ ਕਾਨਫਰੰਸ ਦੌਰਾਨ ਸੁਖਬੀਰ ਸਿੰਘ ਬਾਦਲ ਨੇ ਜਿੱਥੇ ਕਾਂਗਰਸ ਨੂੰ ਵੱਡਾ ਝਟਕਾ ਦਿੰਦਿਆਂ ਬਥੇਰੇ ਵਰਕਰਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਿਲ ਕਰ ਲਿਆ ਹੈ ਤੇ ਉੱਥੇ ਹੀ ਵਿਰੋਧੀ ਧਿਰਾਂ ਤੇ ਨਿਸ਼ਾਨੇ ਸਾਧਦੇ ਹੋਏ ਪਾਣੀ ਦੇ ਮੁੱਦਿਆਂ ਨੂੰ ਵੀ ਚੁੱਕਿਆ।
ਕਿਸ ਤਰੀਕੇ ਦਾ ਹੁੰਗਾਰਾ ਜਿਹੜਾ ਆਦਮਪੁਰ ਦੇ ਹਲਕਿਆਂ 'ਚ ਮਿਲ ਰਿਹਾ?
ਬਹੁਤ ਵਧੀਆ ਹੰਗਾਰਾ ਮਿਲ ਰਿਹਾ ਜੀ। ਆਹ ਸਾਡੀ ਸਵੇਰ ਦੀ ਚੌਥੀ ਮੀਟਿੰਗ ਹੈ ਮਾਨਕਰਾਈ ਪਿੰਡ ਦੇ ਵਿੱਚ ਔਰ ਇਹ ਬੜਾ ਇੱਕ ਮਹੱਤਵਪੂਰਨ ਪਿੰਡ ਹੈ ਮਹਾ- ਮਾਨਕਰਾਈ ਆਦਮਪੁਰ ਭੋਗਪੁਰ ਹਲਕੇ ਦਾ।
ਹੂੰ ਹੂੰ
ਇੱਥੇ ਬਹੁਤ ਸਾਰੇ ਵਿਕਾਸ ਦੇ ਕੰਮ ਜਿਹੜੇ ਆ, ਜਦੋਂ ਮੈਂ ਇਸ ਹਲਕੇ ਦਾ ਇੰਚਾਰਜ ਸੀ, ਕੀਤੇ ਆ। ਭੋਗਪੁਰ ਦੀ ਸ਼ੂਗਰ ਮਿਲ ਇੱਥੇ ਦੀ ਬਹੁਤ ਵੱਡੀ ਡਿਮਾਂਡ ਸੀ ਲੋਕਾਂ ਦੀ, ਉਹ ਇੱਥੋਂ ਸਾਢੇ ਤਿੰਨ ਸੌ ਮੀਟ੍ਰਿਕ ਟਨ ਦੇ ਉੱਤੇ ਲਿਜਾ ਕੇ ਉਹਨਾਂ ਦੀ ਪੜਾਈ ਜਿਹੜੀ ਆ ਹੋ ਰਹੀ ਹੈ।
ਹੂੰ ਹੂੰ
ਤੋ ਇਸ ਇਲਾਕੇ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਉਸ ਚੀਜ਼ ਦਾ ਬੜਾ ਲਾਭ ਹੋਇਆ। ਬਹੁਤ ਸਾਰੀਆਂ ਸੜਕਾਂ ਵੀ ਇੱਥੇ ਬਣਾਈਆਂ ਗਈਆਂ, ਲੇਕਿਨ ਜਦ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਕੋਈ ਪੈਸਾ ਨਾ ਸੜਕਾਂ ਲਈ ਦਿੱਤਾ ਗਿਆ, ਨਾ ਕਿਸੇ ਪੰਚਾਇਤ ਨੂੰ ਦਿੱਤਾ ਗਿਆ, ਨਾ ਕਿਸੇ ਜੰਝ ਘਰ ਨੂੰ ਦਿੱਤਾ ਗਿਆ, ਨਾ ਸ਼ਗਨ ਸਕੀਮ, ਨਾ ਹੋਰ ਜਿਹੜੀਆਂ ਸਕੀਮਾਂ। ਅੱਜ ਲੋਕ ਜਿਹੜੇ ਆ ਤਰਾਹ ਤਰਾਹ ਕਰਦੇ ਪਏ ਆ। ਤੋ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇਹ ਇਲੈਕਸ਼ਨ ਮੁਹਿੰਮ ਆ, ਇਹਦੇ ਵਿੱਚ ਜਿਹੜੇ ਉਹ ਲੋਕ ਆ ਜਿਹੜੇ ਸਰਕਾਰ ਦੇ ਝੂਠੇ ਲਾਰਿਆਂ ਦੇ ਵਿੱਚ ਆਏ ਸੀ, ਉਹ ਹੁਣ ਫੇਰ ਵਾਪਸ ਸ਼੍ਰੋਮਣੀ ਅਕਾਲੀ ਦਲ ਨਾਲ ਜੁੜ ਰਹੇ।
ਹੂੰ।